ਮੁਲਕੀ ਕੀ ਉਸ ਕੇ ਬਾਰੇ ਮਤਾ ਦੋ ਜੀ ਪੰਜਾਬੀ ਚ ਦੱਸ ਦੋ ਪੰਜਾਬ ਸਰਕਾਰ ਵੱਲੋਂ ਜੋ ਇੱਕ ਮਹਮ ਜੁਧ ਨਸ਼ਾ ਅਬਦੂ ਤੋਂ ਜਿਹੜੀ ਚਲਾਈ ਜਾ ਰਹੀ ਆ ਉਹਦੀ ਲੜੀ ਦੇ ਵਿੱਚ ਅੱਜ ਮਾਲਟਾਉਨ ਸਬ ਡਿਵੀਜ਼ਨ ਦੇ ਵਿੱਚ ਜਵੀਰ ਨੰਬਰ 6 ਦੇ ਅਰੀ ਦੇ ਵਿੱਚ ਆਵਾਦਪੁਰਾ ਮੱਲਾ ਪੈਂਦਾ ਇੱਥੇ ਮਨਜੀਤ ਕੌਰ ਤੇ ਮਹਿੰਦਰ ਕੌਰ ਦੋ ਲੇਡੀਆਂ ਹੈਗੀਆਂ ਜਿਨ੍ਹਾਂ ਦੇ ਖਿਲਾਫ ਐਨਟੀਪ੍ਰੈਸ ਦੇ ਵੱਖ-ਵੱਖ ਮੁਕਦਮੇ ਦਰਜ ਹੈਗੇ ਆ ਔਰ ਇਹਨਾਂ ਨੇ ਆਪਣੀ ਜਿਹੜੀ ਇੱਥੇ ਘਰ ਹੈਗਾ ਉਹ ਅਸੀਂ ਔਰ ਮਿਊਨਿਸਪਲ ਕਾਰਪੋਰੇਸ਼ਨ ਡੀਜੀਡੀ ਹੈਗੀ ਆ ਮਤ ਦੇ ਨਾਲ ਜਿਹੜਾ ਉਹਨਾਂ ਨੇ ਦੇਖਿਆ ਵੀ ਇਹ ਇਲੀਗਲ ਕੰਸਟ੍ਰਕਸ਼ਨ ਜਿਹੜੀ ਇਹਨਾਂ ਨੇ ਕੀਤੀ ਹੋਈ ਆ ਔਰ ਜੋ ਨਸ਼ਾ ਵੇਚ ਕੇ ਇਹਨਾਂ ਨੇ ਪੈਸੇ ਕਮਾਈ ਸੀਗੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜੀ ਇਲੀਗਲ ਕੰਸਟ੍ਰਕਸ਼ਨ ਕੀਤੀ ਆ ਉਹਨੂੰ ਅਸੀਂ ਡਿਮੋਲਿਸ਼ ਕਰਨ ਵਾਸਤੇ ਆ ਜਾਈ ਹੈਗੇ ਆ ਔਰ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਮਾਨਯੋਗ ਸੀਪੀ मैम ਵੱਲੋਂ ਜੋ ਇੱਕ ਪੰਜਾਬ ਸਰਕਾਰ ਦੇ ਤੋਂ ਹਤਾਤਾਂ ਹੈਗੀਆਂ ਨੇ ਬਿਨ ਨਸ਼ਿਆਂ ਦਾ ਬੁਤ ਜਿਹੜੀ ਕਾਰਵਾਈ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਇਹ ਜਿਹੜਾ ਅੱਜ ਇਸ ਡਿਮਾਲੇਸ਼ਨ ਨੂੰ ਕੀਤਾ ਜਾ ਰਿਹਾ ਔਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਮਨਜੀਤਪੁਰ ਲੇਡੀ ਹੈਗੀ ਹੈ ਇਹਦੇ ਖਿਲਾਫ ਐਂਟੀ ਪ੍ਰੈਸ ਦੇ ਤਹਿਤ ਮੁਕੱਦਮੇ ਦਰਜ ਨੇ ਤੇ ਮਹਿੰਦਰਕੌਰ ਜਿਹੜੀ ਹੈਗੀ ਹੈ ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਔਰ ਇਹ ਦੋਨੋਂ ਲੇਡੀਆਂ ਇਸ ਟਾਈਮ bail ਤੇ ਬਾਹਰ ਹੈਗੀਆਂ ਨੇ ਔਰ ਇਹਨਾਂ ਤੇ ਜਿਹੜਾ ਅੱਗੇ ਵੀ ਇਹ ਕੀ ਕੰਮ ਕਰਦੀਆਂ ਹੈਗੀਆਂ ਉਹ ਤਾਂ ਨਿਗਰਾਨੀ ਰੱਖੀ ਜਾ ਰਹੀ ਹੈ ਔਰ ਇਹ ਆਪਜੀ ਦੇ ਜ਼ਰੀਏ ਸਮਰਥਾ ਨੂੰ ਔਰ ਜਿਹੜੇ ਡਰੱਗ ਪੈਡਲਰਸ ਹੈਗੇ ਆ ਉਹਨੂੰ ਚੇਤਾਵਨੀ ਹੈਗੀ ਆ ਵੀ ਜਾਂ ਤਾਂ ਨਸ਼ਾ ਵੇਚਣਾ ਬੰਦ ਕਰ ਦਿਓ ਨਹੀਂ ਹੈਗਾ ਤਾਂ ਜੋ ਉਹਨਾਂ ਨੇ ਨਸ਼ਾ ਵੇਚ ਕੇ ਔਰ ਕਾਲੀ ਕਮਾਈ ਨਾਲ ਜਿਹੜੇ ਇਹੋ ਜਿਹੇ ਘਰ ਜਾਂ ਵੀ ਪ੍ਰੋਪਰਟੀਜ਼ ਬਣਾਈਆਂ ਹੈਗੀਆਂ ਉਹਦਾ ਹੈਗਾ ਲਾਅ ਮੁਤਾਬਕ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਉਹਦਾ ਜਿਹੜਾ ਕਾਰਵਾਈ ਅਮਲਤ ਜਾਂਦੀ ਚਲ ਜੇ